ਫਿਲੌਰ 4 ਤੋਂ 5 ਦੇ ਕਰੀਬ ਕਿੱਲਾ ਰੋਡ ਤੇ ਇੱਕ ਬਿਊਟੀ ਪਾਰਲਰ ਦੀ ਦੁਕਾਨ ਨੂੰ ਅੱਗ ਲੱਗ ਗਈ। ਆਲੇ ਦੁਆਲੇ ਦੇ ਲੋਕਾਂ ਨੇ ਦੁਕਾਨ ਦੇ ਮਾਲਿਕ ਨੂੰ ਫੋਨ ਕਰਕੇ ਅੱਗ ਲੱਗਣ ਬਾਰੇ ਸੂਚਨਾ ਦਿੱਤੀ। ਬਿਊਟੀ ਪਾਰਲਰ ਬੀਬੀ ਅਮਨਦੀਪ ਕੌਰ ਅਤੇ ਉਸਦੇ ਚਾਚੇ ਅਤੇ ਹੋਰ ਮੁਹੱਲਾ ਨਿਵਾਸੀਆਂ ਨੇ ਮੌਕੇ ਤੇ ਪਹੁੰਚ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ, ਜਿਸ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਆਂਢ ਗੁਆਂਢ ਦੀਆਂ ਦੁਕਾਨਾਂ ਦਾ ਬਚਾਅ ਰਿਹਾ। ਕੁਲਦੀਪ ਨੇ ਦੱਸਿਆ ਹੈ ਕਿ ਅੱਗ ਲੱਗਣ ਨਾਲ ਦੁਕਾਨ ਦਾ ਤਕਰੀਬਨ 3.5 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ। ਦੁਕਾਨ ਦੇ ਮਾਲਿਕ ਨੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਸਾਨੂੰ ਕਿਸੇ ਤੇ ਵੀ ਸ਼ੱਕ ਨਹੀਂ ਹੈ। ਫਿਲੌਰ ਪੁਲਿਸ ਨੇ ਥਾਣੇਦਾਰ ਜਸਵਿੰਦਰ ਸਿੰਘ ਆਪਣੀ ਟੀਮ ਨਾਲ ਲੈ ਕੇ ਮੌਕੇ ਤੇ ਪਹੁੰਚੇ ਅਤੇ ਦੁਕਾਨ ਦੇ ਮਾਲਕਾਂ ਦੇ ਬਿਆਨ ਨੋਟ ਕੀਤੇ।
ਕੁਲਦੀਪ ਭਾਜੀ, ਇੱਕ ਸਲੂਨ ਤੇ ਦੁਕਾਨ ਤੇ ਅੱਗ ਲੱਗੀ ਆ, ਬਿਊਟੀ ਪਾਰਲਰ ਦੀ ਦੁਕਾਨ ਸੀ, ਕੀ ਕਹਿਣਾ ਚਾਹੁੰਦੇ ਆ? ਕਿੰਨੀ ਲੱਗੀ?
ਇਹ ਦੁਕਾਨ ਸਾਡੀ ਆ ਜੀ, ਮੇਰੀ ਭਤੀਜੀ ਦੀ ਦੁਕਾਨ ਆ ਇਹ।
ਜੀ ਜੀ।
ਤੇ ਇਹ ਸਾਨੂੰ 6:15 ਵਜੇ, 6 ਕੁ ਵਜੇ ਫੋਨ ਆਇਆ ਕਿਸੇ ਦਾ, ਇੱਥੋਂ ਗੁਆਂਢੀਆਂ ਦਾ ਫੋਨ ਗਿਆ ਸਾਡੇ ਘਰ, ਤੇ ਉਸੇ ਵੇਲੇ ਸਾਰੇ ਦੌੜ ਭੱਜ ਕੀਤੀ ਤੇ ਜਰਨੈਲ ਉਹਨਾਂ ਨੂੰ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਜਿਹੜੀ ਆ ਫਿਰ ਆਈ ਜਾ ਕੇ, ਤੇ ਨੁਕਸਾਨ ਘੱਟੋ ਘੱਟ ਨਹੀਂ 2.5-3 ਲੱਖ ਦਾ ਨੁਕਸਾਨ ਸਾਡਾ ਹੋ ਗਿਆ ਜੀ।
ਕਿੰਨੇ ਕੁ ਵਜੇ ਹਾਦਸਾ ਹੋਇਆ?
ਹਾਂਜੀ।
ਸਵੇਰੇ ਕਿੰਨੇ ਵਜੇ ਹਾਦਸਾ ਹੋਇਆ?
ਇਹ ਤਕਰੀਬਨ ਕੋਈ 4 ਕੁ ਵਜੇ ਦੀ ਗੱਲ ਆ ਜੀ, ਮਤਲਬ 5:30, 6 ਕੁ ਵਜੇ ਸਾਨੂੰ ਫੋਨ ਗਿਆ ਜਦ।
ਫਾਇਰ ਬ੍ਰਿਗੇਡ ਆ ਗਈ?
ਹਾਂਜੀ, ਫਾਇਰ ਬ੍ਰਿਗੇਡ ਆ ਗਈ ਸੀਗੀ, ਚਲੋ ਨੱਠ ਭੱਜ ਕੀਤੀ, ਥੋੜਾ ਲੇਟ ਆਈ ਆ ਪਰ ਆ ਗਏ, ਛੇਤੀ ਆ ਗਏ।
ਹਾਂਜੀ।
ਤੇ ਜਸਵਿੰਦਰ ਭਾਜੀ, ਇੱਕ ਅੱਗ ਲੱਗੀ ਆ ਬਿਊਟੀ ਪਾਰਲਰ ਦੀ ਦੁਕਾਨ ਨੂੰ, ਤੁਸੀਂ ਮੌਕੇ ਤੇ ਆਏ, ਕੀ ਦੇਖਿਆ?
ਮੌਕੇ ਤੇ ਅਸੀਂ ਆਏ ਆ ਤਾਂ ਅੱਗ ਲੱਗੀ ਹੋਈ ਸੀ, ਤਾਂ ਉਹ ਜਿਹੜਾ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਉਹਨਾਂ ਨੇ ਆਣ ਕੇ ਕਾਬੂ ਪਾ ਲਿਆ। ਫਾਇਰ ਬ੍ਰਿਗੇਡ ਨੇ ਅੱਗ ਤੇ, ਅੱਗ ਬੁਝਾ ਦਿੱਤੀ। ਅੰਦਰ ਜਿਹੜੀ ਆ ਜੋ ਸੀਲਿੰਗ ਕੀਤੀ ਹੁੰਦੀ ਆ, ਸੀਲਿੰਗ ਦਾ ਨੁਕਸਾਨ ਹੈ।
ਕਿੰਨਾ ਕੁ ਦੱਸਿਆ, ਕਿੰਨੇ ਲੱਖ ਦਾ ਨੁਕਸਾਨ?
ਦੱਸਦੇ ਤਾਂ ਲੱਖ 2 ਲੱਖ ਦਾ ਦੱਸਦੇ, ਬਾਕੀ ਇਹ ਆ ਵੀ ਹਲੇ ਪੂਰਾ ਡਿਟੇਲ ਨਾਲ ਲਿਖਾਂਗੇ।
ਕੀ ਕਾਰਨ ਕੀ ਲੱਗਦਾ ਸੀ ਅੱਗ ਲੱਗਣ ਦਾ?
ਕਾਰਨ ਹੈ ਬਿਜਲੀ ਦੇ ਸਰਕਟ ਨਾਲ ਇਹ ਲੱਗੀ ਆ।
ਕੁਲਦੀਪ ਭਾਜੀ, ਇੱਕ ਸਲੂਨ ਤੇ ਦੁਕਾਨ ਤੇ ਅੱਗ ਲੱਗੀ ਆ, ਬਿਊਟੀ ਪਾਰਲਰ ਦੀ ਦੁਕਾਨ ਸੀ, ਕੀ ਕਹਿਣਾ ਚਾਹੁੰਦੇ ਆ? ਕਿੰਨੀ ਲੱਗੀ?
ਇਹ ਦੁਕਾਨ ਸਾਡੀ ਆ ਜੀ, ਮੇਰੀ ਭਤੀਜੀ ਦੀ ਦੁਕਾਨ ਆ ਇਹ।
ਜੀ ਜੀ।
ਤੇ ਇਹ ਸਾਨੂੰ 6:15 ਵਜੇ, 6 ਕੁ ਵਜੇ ਫੋਨ ਆਇਆ ਕਿਸੇ ਦਾ, ਇੱਥੋਂ ਗੁਆਂਢੀਆਂ ਦਾ ਫੋਨ ਗਿਆ ਸਾਡੇ ਘਰ, ਤੇ ਉਸੇ ਵੇਲੇ ਸਾਰੇ ਦੌੜ ਭੱਜ ਕੀਤੀ ਤੇ ਜਰਨੈਲ ਉਹਨਾਂ ਨੂੰ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਜਿਹੜੀ ਆ ਫਿਰ ਆਈ ਜਾ ਕੇ, ਤੇ ਨੁਕਸਾਨ ਘੱਟੋ ਘੱਟ ਨਹੀਂ 2.5-3 ਲੱਖ ਦਾ ਨੁਕਸਾਨ ਸਾਡਾ ਹੋ ਗਿਆ ਜੀ।
ਕਿੰਨੇ ਕੁ ਵਜੇ ਹਾਦਸਾ ਹੋਇਆ?
ਹਾਂਜੀ।
ਸਵੇਰੇ ਕਿੰਨੇ ਵਜੇ ਹਾਦਸਾ ਹੋਇਆ?
ਇਹ ਤਕਰੀਬਨ ਕੋਈ 4 ਕੁ ਵਜੇ ਦੀ ਗੱਲ ਆ ਜੀ, ਮਤਲਬ 5:30, 6 ਕੁ ਵਜੇ ਸਾਨੂੰ ਫੋਨ ਗਿਆ ਜਦ।
ਫਾਇਰ ਬ੍ਰਿਗੇਡ ਆ ਗਈ?
ਹਾਂਜੀ, ਫਾਇਰ ਬ੍ਰਿਗੇਡ ਆ ਗਈ ਸੀਗੀ, ਚਲੋ ਨੱਠ ਭੱਜ ਕੀਤੀ, ਥੋੜਾ ਲੇਟ ਆਈ ਆ ਪਰ ਆ ਗਏ, ਛੇਤੀ ਆ ਗਏ।